ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸੋ welcome ਹੈ ਸਭ ਦਾ ਸਾਡੇ YouTube channel ਤੇ Amritsariya mal jain ਵੱਲੋਂ। ਸੋ ਸਪੈਸ਼ਲ ਆਰਟੀਕਲ ਇੱਕ ਹੋਰ ਤੁਹਾਡੇ ਵਾਸਤੇ, ਬੁਟੀਕ ਸਟਾਈਲ ਦਾ ਸੈਲੀਬ੍ਰਿਟੀ ਡਿਜ਼ਾਈਨ। ਬਹੁਤ ਪਿਆਰੇ ਪੀਸ ਲੈ ਕੇ ਆਏ ਆ। ਬੁਟੀਕ ਸਟਾਈਲ ਦੇ ਡਿਜ਼ਾਈਨ ਆਏ ਆ ਬੜੇ ਪਿਆਰੇ। ਪੰਜ ਰੰਗ ਤਿਆਰ ਕਰਾਏ ਆ, ਪੰਜ ਦੇ ਪੰਜ ਰੰਗ ਬਹੁਤ ਸੋਹਣੇ ਆ। ਸਪੈਸ਼ਲ ਡਿਜ਼ਾਈਨਰ ਸੂਟ ਤੁਹਾਡੇ ਵਾਸਤੇ YouTube family ਲਈ, ਚੈੱਕ ਕਰੋ ਜੀ। ਸੋ ਪਹਿਲਾਂ ਤਾਂ ਬੇਨਤੀ ਹੈ ਸਭ ਨੂੰ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਆਈਕਨ ਪ੍ਰੈਸ ਕਰ ਦਿਓ, ਤਾਂ ਕਿ ਐਦਾਂ ਦੇ ਸੋਹਣੇ ਸੋਹਣੇ ਸੂਟਾਂ ਦੀ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੇ। ਬੜੇ ਪਿਆਰੇ ਪੀਸ ਲੈ ਕੇ ਆਇਆ, ਡਿਜ਼ਾਈਨ ਤੇ ਮਾਰੋ ਨਿਗਾ। ਸਪੈਸ਼ਲ ਆਰਟੀਕਲ, ਅਗਰ ਸੂਟ ਸੋਹਣੇ ਲੱਗੇ ਤਾਂ ਲਾਈਕ ਕਮੈਂਟ ਜ਼ਰੂਰ ਕਰਨਾ। ਕਿੱਥੋਂ ਕਿੱਥੋਂ ਤੁਸੀਂ ਬਿਲੋਂਗ ਕਰਦੇ ਹੋ, ਕਿੱਥੋਂ ਕਿੱਥੋਂ ਤੁਸੀਂ ਸਾਡੀ ਵੀਡੀਓ ਦੇਖ ਰਹੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ। ਆ ਚੈੱਕ ਕਰੋ, ਸਾਰਾ ਟੋਟਲੀ ਹੈਂਡਵਰਕ ਪੈਚ ਲਗਾ ਕੇ ਸਾਰਾ ਹੈਂਡਵਰਕ ਦਾ ਕੰਮ ਕਰਿਆ ਹੈ। ਸਟਾਈਲਿਸ਼ ਡਿਜ਼ਾਈਨਰ ਬੁਟੀਕ ਪੀਸ, ਬਹੁਤ ਹੀ ਪਿਆਰਾ ਡਿਜ਼ਾਈਨਰ ਸੂਟ ਲੈ ਕੇ ਆਇਆ। Pure viscose organza fabric, ਬਿਲਕੁਲ ਸੌਫਟ ਕੁਆਲਿਟੀ, ਓਰੀਜਨਲ ਬਿਲਕੁਲ ਸੌਫਟ ਕੁਆਲਿਟੀ ਦਾ ਫੈਬਰਿਕ ਔਰ ਬਾਟਮ ਦੇ ਵਰਕ, ਡਿਜ਼ਾਈਨਰ ਬੁਟੀਕ ਸਟਾਈਲ, ਸਲਵਾਰ ਦੇ ਪੌਂਚੇ ਤੇ ਕਢਾਈ ਔਰ ਦੁਪੱਟਾ pure viscose organza ਦਾ। ਇਸ ਦੇ ਵਿੱਚ ਪੰਜ ਰੰਗ ਤਿਆਰ ਕਰਾਇਆ ਸਪੈਸ਼ਲ ਤੁਹਾਡੇ ਵਾਸਤੇ। ਆਰਟੀਕਲ ਬਹੁਤ ਸੋਹਣਾ, ਡਿਜ਼ਾਈਨਰ ਸੂਟ ਬਹੁਤ ਸੋਹਣੇ ਆ, ਬੜੀ ਪਿਆਰੀ ਆਈਟਮ ਹੈ। Pure viscose organza fabric ਦਾ ਦੁਪੱਟਾ, ਨਾਲ ਗੋਟਾ ਪੱਤੀ ਲੈਸ ਵਰਕ ਦਾ ਕੰਮ, ਸਪੈਸ਼ਲ ਤੁਹਾਡੇ ਲਈ। ਸੋ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ, ਨਾ ਚੰਗੀ ਲੱਗੀ ਤਾਂ ਨਾ ਨਾ ਕਰਿਓ। ਸਪੈਸ਼ਲ ਪੀਸ ਲੈ ਕੇ ਆਇਆ ਤੁਹਾਡੇ ਵਾਸਤੇ। ਕਲਰ ਚੈੱਕ ਕਰੋ। ਮੈਨੂੰ ਪਤਾ ਤੁਸੀਂ ਸੂਟ ਦੇਖ ਕੇ ਵੀਡੀਓ ਸ਼ੇਅਰ ਕਰ ਦੇਣੀ ਹੈ, ਕਿਉਂਕਿ ਸੂਟ ਬਹੁਤ ਸੋਹਣੇ ਆ। ਲਓ ਜੀ, ਤੁਸੀਂ ਫੰਕਸ਼ਨ ਤੇ ਪਾਓ, ਜਿੱਥੇ ਮਰਜ਼ੀ ਪਾਓ, ਸਪੈਸ਼ਲ ਆਰਟੀਕਲ, ਕਿਉਂਕਿ ਕੁਝ ਹਟ ਕੇ ਆਈਟਮ ਲੈਣੀ ਹੈ, ਡਿਜ਼ਾਈਨਰ ਲੈਣੀ ਹੈ, ਬੁਟੀਕ ਸਟਾਈਲ ਲੈਣੀ ਹੈ, ਤਾਂ ਕੁਝ ਨਵੀਆਂ ਚੀਜ਼ਾਂ ਨੇ। ਤੁਹਾਡੇ ਨਾਲ ਵਾਅਦਾ ਕਰਦੇ ਹਾਂ ਕਿ ਹਰ ਵਾਰ ਤੁਹਾਡੇ ਵਾਸਤੇ ਕੁਝ ਨਵਾਂ ਹੀ ਲੈ ਕੇ ਆਵਾਂਗਾ ਵੀ ਜਿਹੜਾ ਤੁਸੀਂ ਦੇਖਿਆ ਨਹੀਂ ਹੋਏਗਾ ਕਿਤੇ। ਜਲਦੀ ਜਲਦੀ ਸਪੈਸ਼ਲ ਚੈੱਕ ਕਰੋ ਦੁਪੱਟਾ, ਕਲਰ ਦੇਖੋ, ਗ੍ਰੇ ਰੰਗ ਆਏਗਾ ਜੀ, ਬੜਾ ਪਿਆਰਾ। ਸੋ ਥਰਡ ਕਲਰ ਇਸ ਦਾ ਆਏਗਾ ਜੀ, ਬੜਾ ਸੋਹਣਾ ਕਲਰ ਹੈ, ਬੜਾ ਹੀ ਪਿਆਰਾ ਕਲਰ ਹੈ। ਫੜਿਓ ਮਾੜਾ ਜਿਹਾ। ਆਹ ਦੇਖੋ, ਇਹ ਆਏਗਾ ਪਿਸਤਾ ਗ੍ਰੀਨ ਕਲਰ। ਸੋ ਕਿਵੇਂ ਲੱਗ ਰਿਹਾ ਸੂਟ ਸਾਡੇ, ਕਮੈਂਟ ਕਰਕੇ ਜ਼ਰੂਰ ਦੱਸੋ। ਲਓ ਜੀ, ਇੱਕ ਆਏਗਾ ਇਸ ਵਿੱਚ ਸਕਾਈ ਕਲਰ, ਬੜਾ ਪਿਆਰਾ ਕਲਰ ਹੈ, ਬਿਊਟੀਫੁਲ ਕਲਰ ਆ। ਕਲਰ ਦੇਖੋ ਕਿੰਨਾ ਸੋਹਣਾ ਕਲਰ ਹੈ। ਮੈਂ ਕਹਿੰਦਾ ਜੀ ਸੂਟ ਪਾਓਗੇ, ਰਿਸ਼ਤੇਦਾਰ ਗੁਆਂਢੀ ਪੁੱਛਣਗੇ ਕਿੱਥੋਂ ਲਿਆਂਦਾ ਸੂਟ, ਸਪੈਸ਼ਲ ਆਰਟੀਕਲ। ਫਿਰ ਤੁਸੀਂ ਉਹਨਾਂ ਨੂੰ ਦੱਸ ਦਿਓ Amritsariya mal jain ਦਾ YouTube ਦਾ ਚੈਨਲ ਹੈ, ਅਸੀਂ ਉੱਥੋਂ ਸਬਸਕ੍ਰਾਈਬ ਕਰਿਆ। ਲਓ ਜੀ, ਚੈੱਕ ਕਰੋ, ਉੱਥੋਂ ਸੇ ਪਰਚੇਜ਼ ਕਰਿਆ। ਬੜਾ ਪਿਆਰਾ ਆਰਟੀਕਲ ਹੈ। ਦੇਖੋ ਆਈ ਲੈਮਨ ਯੈਲੋ ਜਿਹਾ ਕਲਰ ਕਿੰਨਾ ਪਿਆਰਾ। ਸੋ ਪੰਜ ਰੰਗ ਆ ਗਏ ਜੀ ਇਸ ਦੇ ਵਿੱਚ। ਜਿਹੜਾ ਤੁਹਾਨੂੰ ਚਾਹੀਦਾ ਹੋਇਆ ਆਪਣਾ ਤੁਸੀਂ ਆਰਡਰ ਕਰ ਸਕਦੇ ਹੋ WhatsApp ਤੇ। ਆਰਡਰ ਲਈ ਪ੍ਰੋਸੀਜਰ ਜਿਹੜਾ ਸਾਡਾ ਹੈਗਾ ਜੀ, ਉਹ ਹੈਗਾ, ਦੋ ਨੰਬਰ ਨੇ ਸਾਡੇ WhatsApp ਵਾਲੇ। ਇੱਕ ਹੈਗਾ 7837015332, ਇੱਕ ਹੈਗਾ ਜੀ 8528300084।
ਦੋ ਨੰਬਰਾਂ ਤੇ WhatsApp ਚੱਲਦਾ ਹੈ, 7837015332, 8528300084। ਆਹ ਦੋ ਨੰਬਰਾਂ ਤੇ ਤੁਸੀਂ ਸਾਨੂੰ ਕਿਸੇ ਵੀ ਨੰਬਰ ਤੇ ਤੁਸੀਂ ਆਰਡਰ ਕਰ ਸਕਦੇ ਹੋ। ਪ੍ਰਾਈਸ ਦੀ ਗੱਲ ਕਰਾਂਗਾ ਤਾਂ ਬਿਲਕੁਲ ਰੀਜ਼ਨੇਬਲ ਪ੍ਰਾਈਸ ਆਏਗਾ ਜੀ, 2850 ਰੁਪਏ। 2850 ਇਸ ਦਾ ਪ੍ਰਾਈਸ ਰਹੇਗਾ। ਫਟਾਫਟ ਆਰਡਰ ਕਰੋ WhatsApp ਤੇ। ਅਗਰ ਐਦਾਂ ਦੀ ਹੋਰ ਸੋਹਣੀ ਵੈਰਾਈਟੀ ਬਾਈ ਕਰਨਾ ਚਾਹੁੰਦੇ ਹੋ ਤਾਂ ਸਾਡੀ ਸ਼ਾਪ ਦਾ ਐਡਰੈਸ ਹੈਗਾ ਜੀ Amritsariya mal jain, ਮਿੰਟੇ ਦੀ ਹੱਟੀ, ਸਬਜ਼ੀ ਮੰਡੀ, ਨੀਅਰ ਗਾਂਧੀ ਗਰਾਊਂਡ, Samana, ਡਿਸਟ੍ਰਿਕਟ ਪਟਿਆਲਾ। ਸੋ ਸੂਟ ਸੋਹਣੇ ਲੱਗੇ, ਲਾਈਕ ਕਮੈਂਟ ਜ਼ਰੂਰ ਕਰ ਦਿਓ। ਕਿੱਥੋਂ ਕਿੱਥੋਂ ਵੀਡੀਓ ਦੇਖ ਰਹੇ ਹੋ, ਇੱਕ ਵਾਰੀ ਆਪਣੀ ਸਿਟੀ ਤੇ ਪਿੰਡ ਦਾ ਨਾਮ ਜ਼ਰੂਰ ਮੈਂਸ਼ਨ ਕਰਿਓ ਕਮੈਂਟ ਦੇ ਵਿੱਚ। Thank you so much.